ਟੇਲ ਬੋਨ ਪੇਨ, ਢੁੰਡਰੀ ਦਾ ਦਰਦ, ਰੀੜ੍ਹ ਦੀ ਹੱਡੀ ਦੇ ਆਖਰੀ ਮਣਕੇ ਦਾ ਦਰਦ ਸਭ ਤੋਂ ਔਖਾ ਦਰਦ ਹੈ। ਹੋਰ ਦਰਦ ਆਪਾਂ ਝੱਲ ਸਕਦੇ ਹਾਂ, ਪਰ ਟੇਲ ਬੋਨ ਪੇਨ ਸਹਿਣੀ ਬਹੁਤ ਜ਼ਿਆਦਾ ਔਖੀ ਹੈ। ਜਿਸ ਦੇ ਦਰਦ ਹੁੰਦਾ, ਉਸ ਨੂੰ ਪਤਾ ਹੁੰਦਾ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਬੜੀਆਂ ਆਸਾਨ ਕਸਰਤਾਂ ਨੇ। ਕਸਰਤਾਂ ਕਰਨ ਤੋਂ ਪਹਿਲਾਂ 20 ਮਿੰਟ ਤੁਸੀਂ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਜ਼ਰੂਰ ਦਿਓ ਤਾਂ ਕਿ ਤੁਹਾਨੂੰ ਬਹੁਤ ਜ਼ਿਆਦਾ ਲਾਭ ਹੋ ਸਕੇ। ਪਹਿਲੀ ਕਸਰਤ ਕੀ ਹੋਏਗੀ? ਚਾਈਲਡ ਪੋਜ਼ ਸਟ੍ਰੈਚ ਹੋਏਗਾ। ਆਪਾਂ ਬਿਲਕੁਲ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼, ਹੱਥ ਅੱਗੇ ਰਹਿ ਜਾਣਗੇ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, ਫਿਰ ਵਾਪਸ ਇਸ ਦੇ ਲਾਓ 10 ਸੈਟ। ਉਦੋਂ ਅਗਲੀ ਕਸਰਤ ਵੀ ਚਾਈਲਡ ਪੋਜ਼ ਸਟ੍ਰੈਚ ਹੀ ਹੈ, ਪਰ ਦੋਨੋਂ ਗੋਡੇ ਖੋਲ ਦੇਣੇ ਆਪਾਂ ਵੱਧ ਤੋਂ ਵੱਧ। ਅੱਡੀਆਂ ਤੇ ਬੈਠਣ ਦੀ ਕੋਸ਼ਿਸ਼, ਇਸ ਜਗ੍ਹਾ ਤੇ ਖਿੱਚ ਪਏਗੀ, ਇੱਥੇ 10 ਸੈਕਿੰਡ ਹੋਲਡ, ਫਿਰ ਵਾਪਸ ਇਸ ਦੇ ਲਾਓ ਤੁਸੀਂ 10 ਸੈਟ। ਤੀਜੀ ਕਸਰਤ ਵੀ ਸੇਮ ਹੀ ਆ, ਦੋਨੋਂ ਗੋਡੇ ਖੋਲ ਦੇਣੇ ਆ, ਪਰ ਇਸ ਦੇ ਵਿੱਚ ਆਪਾਂ ਦੋਨਾਂ ਅੱਡੀਆਂ ਨੂੰ ਇੱਕ ਦੂਜੇ ਦੇ ਵੱਲ ਧੱਕਾਂਗੇ ਤਾਂ ਕਿ ਆਪਣੇ ਇਸ ਮਸਲਸ ਨੂੰ ਰਿਲੈਕਸ ਹੋ ਸਕਣ ਔਰ ਜ਼ੋਰ ਲੱਗੇ। ਫਿਰ ਰਿਲੈਕਸ 10 ਗਿਣਾਂਗੇ ਆਪਾਂ, ਇਸ ਦੇ ਵੀ ਆਪਾਂ 10 ਸੈੱਟ ਲਾਉਣੇ ਆ, ਫਿਰ ਆਪਾਂ ਇਸ ਤੋਂ ਬਾਅਦ ਫਿਰ ਸੇਕ ਦੇਣਾ। ਤਿੰਨੋਂ ਕਸਰਤਾਂ ਕਰਾਂਗੇ ਤਾਂ ਆਪਾਂ ਟੇਲ ਬੋਨ ਪੇਨ, ਢੁੰਡਰੀ ਦਾ ਦਰਦ ਬਹੁਤ ਜਲਦੀ ਠੀਕ ਹੋਣ ਵਾਲਾ ਹੈ। ਸਤਿ ਸ਼੍ਰੀ ਅਕਾਲ ਜੀ।